ਏਦਾਂ ਏਦਾਂ ਜ਼ਿਆਦਾ ਥੋੜੀ ਰੋਈਦਾ ਹੁੰਦਾ। ਤੂੰ ਤਾਂ ਨਿਆਣਿਆਂ ਵਾਂਗੂ ਰੋਣ ਲੱਗ ਪਿਆ। ਉਹਦੀਆਂ ਵੀ ਕਾਲੀਆਂ ਅੱਖਾਂ, ਉਹ ਬਿੱਲਾ ਕਿੱਥੋਂ ਆ? ਬਲੂੰਗੜਾ ਥੋੜੀ ਆ ਉਹ।
ਬਿੱਲੀਆ ਦਾ ਮਤਲਬ ਹੁੰਦਾ ਆ ਗੋਡਾ।
ਅੱਛਾ।
ਭਾਈ, ਮੇਰੀ ਗੱਲ ਸੁਣ ਭਾਈ।
ਮੇਰੀ ਗੱਲ। Beeru ਨਹੀਂ ਰੋਣਾ Beeru, ਤੈਨੂੰ ਸਹੁੰ ਆ ਸੋਭੇ ਦੀ, ਤੂੰ ਰੋਣਾ ਨਹੀਂ Beeru, ਨਹੀਂ ਰੋਣਾ। ਤੂੰ ਮੇਰੀ ਗੱਲ ਤਾਂ ਸੁਣ ਲੈ।
A few moments later.
ਆ ਬੰਦੇ ਬਿਠਾ ਲਏ ਆਪਾਂ ਦੋ, ਆ ਲੈ ਚੱਲਨੇ ਆਪਾਂ ਨਾਲ ਹੀ ਹੁਣ ਸੋਭੇ ਦੇ ਘਰੇ।
ਆਹੋ, ਥਾਣੇ।
ਥਾਣੇ। ਆ ਬੰਦੇ ਗੁੱਟ ਕੇ ਬਹੁਤ ਖਾਂਦੇ ਆ, ਇਹਨੂੰ ਸੋਭੇ ਦੇ ਘਰੇ ਲੈ ਕੇ ਚੱਲੇ ਆ।
ਮੈਂ ਭਾਈ ਨਾ ਛੇੜਿਆ ਕਰ ਸਾਨੂੰ।
ਛੇੜਨ ਨੂੰ ਤੁਸੀਂ ਕੁੜੀਆਂ ਆ, ਨਾ ਛੇੜਿਆ ਕਰ ਕਹਿੰਦਾ। ਪਹੁੰਚ ਗਏ ਆਪਾਂ ਸੋਭੇ ਦੇ ਘਰ। ਉਹ ਹਨੇਰਾ ਕਰਕੇ ਬੈਠਾ ਆ।
ਹੁਣ ਕਿੱਦਾਂ?
Beeru ਕਿੱਦਾਂ?
ਵਧੀਆ।
Beeru, ਤੂੰ ਜਾਣਦਾ ਸੀ ਇਹਨੂੰ? ਅੱਛਾ, ਤੂੰ ਵੀ ਜਾਣਦਾ ਇਹਨੂੰ? ਅੱਛਾ, ਉਹ ਨਹੀਂ ਜਾਣਦਾ। ਬਚਾਅ ਹੋ ਗਿਆ ਸੋਭੇ ਦਾ, ਸੱਟ ਲੱਗ ਗਈ ਉਹਦੇ ਸੋਭੇ ਦੇ। ਬੈਠ ਬੈਠ, ਆਜਾ ਬੈਠ। ਇਹਦਾ ਨਾਮ ਕੀ ਆ?
ਮੈਂ ਤਾਂ ਉਸੇ
ਹੈ ਮੋਨੂ। ਮੋਨੂ ਬੈਠ ਜਾ।
ਨਾ।
ਅੱਛਾ, ਇਹ ਬੰਦਾ ਜਾਣਦਾ ਨਿਕਲਿਆ Beeru. Beeru, ਗੱਲ ਦੱਸਾਂ ਕੀ ਸੀ? ਇਹ ਮੋਨੂ ਆ। ਮੋਨੂ, ਮੇਰੀ ਗੱਲ ਤਾਂ ਸੁਣ ਲੈ ਯਾਰ। ਹਲੇ ਤਾਂ ਸਾਥ ਦੰਦ ਨਹੀਂ ਕੱਢਣੇ, ਜਿਹੜੀ ਗੱਲ ਮੈਂ ਸੱਚੀ ਕਹਿਣ ਲੱਗਾ ਆ। ਜਿਹੜਾ ਆਹ ਬੰਦਾ ਨਾ, ਜਿੱਦਾਂ ਹੁਣ ਮੈਂ ਆਹ ਵੀਡੀਓ ਬਣਾਉਣਾ ਪਿਆ, ਆਹ ਜਿਹੜਾ ਬੰਦਾ ਨਾ ਸ਼ੂਟਿੰਗ ਦੱਸ ਹੱਸਦਾ ਆ ਉਹਦੇ Beeru ਯਾਰ।
बोल के Beeru, मैं यार, मैं हॉस्पिटल हूँ, हॉस्पिटल ਤੇ ਭਰਾ ਮੈਂ ਇੰਨੇ ਟਾਈਮ ਆਣਾ। हाँ, मैं तो इतना दुख रहा, मैं भाजी कोई बात नहीं, आराम से आना, ਸਾਨੂੰ ਕੋਈ ਟੈਨਸ਼ਨ।
ਤੇਰਾ ਰੋਣਾ ਨਹੀਂ ਨਿਕਲਿਆ ਯਾਰ, ਅੱਖਾਂ 'ਚੋਂ ਹੰਝੂ ਨਹੀਂ ਆਇਆ ਤੇਰੇ, ਅੱਖਾਂ 'ਚੋਂ ਹੰਝੂ ਨਹੀਂ ਆਇਆ। ਮਾੜਾ ਰੋ ਕੇ ਸੁਣਾ, ਰੋ ਕੇ ਸੁਣਾ ਮਾੜਾ ਜਿਹਾ। ਜਾਣੀ ਕਿ ਅੰਦਰੋਂ ਐਨ ਭਾਵਨਾ ਹੋਵੇ, ਭਾਵਨਾ। ਮਾੜਾ ਜਿਹਾ ਰੋ ਕੇ।
इतना वो लग रहा था।
ਓਏ ਹੋਏ, ਸੱਚੀ ਰੋਣ ਲੱਗ ਪਿਆ। ਐਕਸ਼ਨ।
नहीं।
Beeru ਦਾ ਐਕਸ਼ਨ। Beeru ਸੱਚੀ ਰੋ ਪਿਆ ਯਾਰ। Beeru, Beeru ਨਹੀਂ ਰੋਣਾ ਨਹੀਂ Beeru, ਨਹੀਂ ਰੋਣਾ Beeru, ਤੈਨੂੰ ਸਹੁੰ ਆ ਸੋਭੇ ਦੀ, ਤੂੰ ਰੋਣਾ ਨਹੀਂ Beeru, ਨਹੀਂ ਰੋਣਾ Beeru, ਨਹੀਂ।
ਆਪਾਂ ਦੋਸਤੀ ਕਰਦੇ ਹਾਂ, ਆਪਾਂ ਇਹ ਨਹੀਂ ਕਰਦੇ।
Beeru ਨਹੀਂ ਰੋਣਾ ਆਪਾਂ। ਓਏ ਹੋਏ।
Beeru, ਕੋਈ ਨਹੀਂ, ਹੌਸਲਾ ਰੱਖ।
Beeru ਹੌਸਲਾ, Beeru ਹੁਣ ਤੇਰੇ ਨਾਲ ਸਟੰਟ ਤੇਰਾ ਲਵਾ ਦਈਏ ਇੱਕ ਵਾਰ ਦੁਬਾਰਾ।
ਲਾ ਦੇ ਯਾਰ, ਆਪਾਂ ਨੂੰ ਕੀ, ਮੈਂ अपनी सी जिंदगी से ज्यादा अपने दोस्तों को मानता हूँ मैं।
ਓਏ ਹੋਏ ਹੋਏ। ਓਏ ਹੋਏ ਹੋਏ, ਯਾਰ ਕਿਆ ਤੂੰ ਜਿਹੜਾ ਨਾ, ਜਿਹੜੀ ਤੂੰ ਆਹ ਗੱਲ ਕਹੀ ਆ, ਦਿਲ ਚੀਰ ਲਿਆ ਦਿਲ।
ਆਹ ਦੇਖ।
अपने से ज्यादा दोस्त ही अपने यारों को मानता हूँ।
ਓਏ ਹੋਏ।
ऐसे यार कभी कभी मिलते।
ਐਨ ਸਹੀ ਆ, ਸਹੀ ਆ। ਅੱਛਾ, ਮੇਰੀ ਗੱਲ ਸੁਣ Beeru, ਜਿੱਦਾਂ ਹੁਣ ਤੈਨੂੰ ਲਿਆਂਦਾ ਉੱਥੇ, ਜਦ ਤੈਨੂੰ ਇਹਦੀ ਲੱਤ ਲੁੱਤ ਦਿਖਾਈ ਹੈ, ਇਹਦੀ ਤਾਂ ਜ਼ਿਆਦਾ ਸੱਟ ਸੁੱਟ ਲੱਗੀ ਹੋਆ। ਇਹਨੂੰ ਡਾਕਟਰ ਨੂੰ ਗਿਆ, ਡਾਕਟਰ ਨੇ ਇਹਦੀ ਲੱਤ ਬਚਾ ਲਈ ਆ। ਲੱਤ ਨੂੰ ਹੋਇਆ ਕੁਛ ਨਹੀਂ, ਥੋੜੇ ਦਿਨਾਂ ਦੀ ਸੱਟ ਆ, ਜਾਣੀ ਕਿ ਮਹੀਨੇ ਕੁ ਦੀ ਸੱਟ ਆ, 15-20 ਦਿਨਾਂ ਦੀ।
ਅੱਛਾ ਜੀ।
ਤੇ ਉਹ ਡਾਕਟਰ ਜਿੱਦਾਂ ਕਹਿੰਦਾ ਨਾ, ਜੇ ਆਪਾਂ ਜਿਹੜੀ ਲੱਤ ਉਹਦੀ ਹੁਣ ਸਹੀ ਜਿਹੜੀ ਕਰਨੀ ਆ, ਉਹ ਤਾਂ 10 ਦਿਨਾਂ ਤੱਕ ਠੀਕ ਹੋ ਜਾਣੀ। ਆਪਾਂ ਜਿਹੜੀ ਆ ਨਾ, ਸਾਨੂੰ ਇਹਦਾ ਇਹ ਨਾ, ਉਹ ਵੀ ਦੂਜਾ ਸ਼ੂਟਿੰਗ ਵੀ ਵਿੱਚੇ ਕਰਦਾ ਆ। ਸ਼ੂਟਿੰਗ ਕਰਕੇ ਨਾ ਜਿਹੜੀ ਇਹਦੀ ਲੱਤ ਆ ਥੋੜੀ, ਸਾਨੂੰ ਜਲਦੀ ਜਲਦੀ ਦੀ ਲੋੜ ਆ। ਇਹਦੀ ਲੱਤ ਜਿਹੜੀ ਨਾ ਵੱਢ ਕੇ ਤੇਰੀ ਲੱਤ ਲਾ ਦਈਏ, ਉਹਦੀ ਲੱਤ ਤੈਨੂੰ ਲਾ ਦਈਏ, ਉਹ ਹੋ ਜਾਂਦੀ ਸੈਟਿੰਗ, ਉਹ ਕਰਨੀ।
भाजी, मैं थोड़ी दे सकता, मेरे न्याणे भी हैं।
ਹੈਂ?
मैं थोड़ी दे सकता हूँ ਲੱਤ, ਮੇਰੇ ਵੀ ਨਿਆਣੇ हैं, मैं थोड़ी वो कर सकता।
ਤੂੰ ਦੱਸਾਂ ਕੀ ਹੈ, ਤੇਰਾ ਭਲਾ ਹੀ ਹੋਏ ਨਾ।
ਨਹੀਂ ਭਰਾ, ਮੇਰੇ ਨਿਆਣੇ ਛੋਟੇ ਛੋਟੇ, ਮੈਂ ਏਦਾਂ ਕਿੱਦਾਂ ਦੇ ਦਊਂਗਾ ਲੱਤ?
ਦੇਖ, ਤੈਨੂੰ ਅਸੀਂ ਘਰੇ ਲਿਆਂਦਾ ਸੀ। ਇਹਨੂੰ ਬੰਦ ਕਰ ਮਾੜਾ ਜਿਹਾ ਫੋਨ ਨੂੰ, ਇਹਨੂੰ ਬੰਦ ਕਰ ਯਾਰ। ਮਿੰਟ 'ਚ ਫੋਨ ਫੜ ਕੇ ਬਹਿ ਜਾਂਦਾ, ਇੱਧਰ ਗੱਲ ਸੁਣ ਲੈ, ਉੱਧਰ ਗੱਲ ਚੱਲਦੀ ਪਈ ਆ। ਤੇਰੇ ਫਾਇਦੇ ਲਈ ਹੁਣ ਮੈਂ ਦੋ ਬੰਦੇ ਲੈ ਕੇ ਆਇਆ।
ਨਹੀਂ ਭਾਜੀ।
ਦੱਸਾਂ ਕੀ ਆ?
ਸੌਰੀ।
ਹੈਂ?
ਭਾਜੀ, ਮੈਂ ਸੌਰੀ, ਇਹ ਨਹੀਂ ਦੇ ਸਕਦਾ।
ਨਹੀਂ, ਤੂੰ ਦੇ ਕਿਉਂ ਨਹੀਂ ਸਕਦਾ ਉਹਦਾ ਲੱਤ?
ਭਾਜੀ, ਮੇਰੀ ਗੱਲ ਸੁਣੋ, ਮੇਰੇ ਦੋ ਨਿਆਣੇ, ਚਾਰ ਨਿਆਣੇ ਹੈ। ਛੋਟੇ ਛੋਟੇ, ਉਹਨਾਂ ਨੂੰ ਕੌਣ ਉਹ ਹਰਜਾਨਾ?
ਉਹ ਤੇਰੀ ਮੋਟੀ ਲੱਤ ਲੱਗ ਜਾਣੀ ਆ ਇੱਕ।
ਭਾਜੀ, ਮੇਰੀ ਮੋਟੀ ਲੱਤ ਤੇ ਕੋਈ ਫਰਕ ਨਹੀਂ ਪੈਂਦਾ, ਮੇਰੇ ਨਿਆਣੇ ਵੀ ਛੋਟੇ ਛੋਟੇ ਹੈ, ਉਹਨਾਂ ਨੂੰ ਕੀ ਕਰੀਏ?
ਉਹ ਕੁਛ ਨਹੀਂ ਹੋਣਾ, ਤੂੰ ਆਪਣਾ ਕੰਮ ਕਰੀ ਜਾਣਾ ਇੱਕ ਹਫ਼ਤੇ ਲਈ ਵਿੱਚ।
ਮੋਟੀ ਹੋ ਗਈ।
ਆਹੋ।
ਕਹਿਣਗੇ ਪਾਪਾ ਦੀ ਲੱਤ ਮੋਟੀ ਹੋ ਗਈ।
ਆ ਦੇਖ ਲਾ ਜਾ।
ਨਹੀਂ ਭਾਜੀ, ਸੌਰੀ।
ਵੇਖ ਲਾ।
ਨਹੀਂ, ਉਹ ਏਦਾਂ ਕਰ ਇਹਨੂੰ ਨਾ, ਚੱਲ ਏਦਾਂ ਵੀ ਇਹਦੀ ਵੀ ਗੱਲ ਸਹੀ ਆ, ਕਿਉਂਕਿ ਇਹ ਬੰਦਾ ਪਤਲਾ ਆ, ਇਹਦੀ ਲੱਤ ਵੀ ਲੱਗਣੀ ਨਹੀਂ।
ਭਾਜੀ, ਮੇਰੀ ਲੱਤ ਦੇਖੋ, ਭਾਜੀ ਦੀ ਲੱਤ ਦੇਖੋ, ਕਹਾਂ ਹੈ।
ਆ ਇਹ ਸਰੀਰ 'ਚ ਜਾਨ ਵੀ ਘੱਟ ਆ ਨਾ। ਵੈਸੇ ਉਹਦਾ ਜਿਹੜਾ ਪਤਲਾ ਬੰਦਾ ਹੁੰਦਾ, ਚੀੜਾ ਹੁੰਦਾ ਜ਼ਿਆਦਾ।
ਉਹ ਤਾਂ ਮੇਰੀ ਲੱਤ ਲੱਗ ਗਈ ਤੇ ਜਾਨ ਬਹੁਤ ਆ ਜਾਣੀ।
ਜਾਨ ਆ ਜਾਣੀ ਜ਼ਿਆਦਾ ਉਹਦਾ, ਹਾਥੀ ਜਿੰਨਾ ਜ਼ੋਰ ਆ ਇਹਦੇ ਵਿੱਚ, ਇਹ ਛੋਟਾ ਹਾਥੀ ਆ ਉਹਦਾ।
ਮੈਂ ਏਦਾਂ ਨਹੀਂ ਉਹ ਕਰ ਸਕਦਾ।
ਹੈਂ?
ਮੈਂ ਨਹੀਂ ਦੇ ਸਕਦਾ।
ਫਿਰ ਕੀ ਹੋ ਗਿਆ?
ਸੌਰੀ ਭਾਈ।
ਯਾਰੀ ਚ ਇੱਕ ਲੱਤ ਨਹੀਂ ਦੇ ਸਕਦਾ?
ਨਾਲੇ ਉਹਦਾ ਤੂੰ ਯਾਰ ਆ ਨਾਲੇ।
ਯਾਰ, ਮੈਂ ਮੰਨਦਾ।
ਦੇਖ ਤੂੰ, ਦੇਖ ਹੁਣ ਮੇਰੀ ਗੱਲ ਸੁਣ, ਤੂੰ ਉਹਦਾ ਯਾਰ ਆ, ਉਹਨੇ ਸਟੰਟ ਮਾਰਿਆ, ਇਹਨੇ ਸਟੰਟ ਮਾਰਿਆ, ਸਟੰਟ ਮਾਰ ਕੇ ਸਿੱਟ ਲਿਆ। ਹੁਣ ਮੇਰੀ ਗੱਲ ਸੁਣ, ਸਟੰਟ ਮਾਰ ਕੇ ਸਿੱਟ ਲਿਆ ਉਹਨੇ ਆਪਣੇ ਆਪ ਨੂੰ, ਯਾਰ ਆ ਨਾ। ਜੇ ਤੂੰ ਉਹਦਾ ਯਾਰ ਆ ਨਾ, ਉਹਦਾ ਤੂੰ ਹਾਲ ਚਾਲ ਪੁੱਛਦਾ ਪਿਆ, ਤੇਰੇ ਵਿੱਚ ਰੋਣਾ ਤਾਂ ਆਇਆ ਹੀ ਨਹੀਂ, ਅੱਖਾਂ 'ਚ ਤਾਂ ਹੰਝੂ ਨਹੀਂ ਆਏ ਤੇਰੇ।
ਮੇਰੀ ਬਾਤ ਸੁਣੋ ਭਾਜੀ, ਮੇਰੀ ਬਾਤ ਸੁਣੋ। ਉਹਨਾਂ ਦੀ ਕਹਾਂ ਬਿੱਲੀ ਆ, ਕਹਾਂ ਮੇਰੀ ਬਿੱਲੀ ਆ? ਬਿੱਲੀ
ਅੱਖਾਂ ਸੀ, ਅੱਖਾਂ ਥੋੜੀ ਚਾਹੀਦੀਆਂ ਤੈਨੂੰ?
ਨਹੀਂ, ਨਹੀਂ।
ਉਹਦੀਆਂ ਵੀ ਕਾਲੀਆਂ ਅੱਖਾਂ, ਉਹ ਬਿੱਲਾ ਕਿੱਥੋਂ ਆ, ਬਲੂੰਗੜਾ ਥੋੜੀ ਆ ਉਹ।
ਬਿੱਲੀਆ ਦਾ ਮਤਲਬ ਹੁੰਦਾ ਆ ਗੋਡਾ।
ਅੱਛਾ।
ਗੋਡਾ ਕਹਾਂ ਉਹਨਾਂ ਦਾ ਗੋਡਾ, ਕਹਾਂ ਮੇਰਾ ਪਤਲਾ ਜਿਹਾ ਗੋਡਾ ਸਾਲਾ।
कहाँ ना तो गोडा मेरा कोई डॉक्टर भी कह नहीं।
ਓਹੋ, ਅਸੀਂ ਗੋਡਾ ਤਾਂ ਲਾਉਣਾ ਹੀ ਨਹੀਂ, ਪੱਟ ਲਾਉਣਾ, ਪੱਟ ਤੋਂ।
ਪੱਟ ਵੀ ਲਗਾਓਗੇ, ਕਿੱਦਾਂ ਲਗਾਓਗੇ? कहाँ मेरा आप
ਯਾਰ, ਉਹਦਾ ਗੱਲ ਤਾਂ ਸਹੀ ਆ ਸੋਭੇ ਇਹਦੀ। ਉਹਦਾ ਆਪਾਂ ਨਾ ਤੇਰੀ ਲੱਤ ਜਿਹੜੀ ਆ ਗੋਡੇ ਤੋਂ ਨਹੀਂ ਤੋੜਨੀ, ਹੱਥੋਂ ਤੋੜਨੀ ਆ। ਡਾਕਟਰ ਨਾ ਆਉਂਦਾ ਪਿਆ ਆ, ਰਸਤੇ 'ਚ ਹੀ ਆ, ਉਹਨੂੰ ਅਸੀਂ ਫੋਨ ਕਰਤਾ ਸੀਗਾ, ਤੁਸੀਂ ਆ ਜਾਓ, ਤੁਹਾਡਾ ਨਾ ਇੰਤਜ਼ਾਮ ਹੋ ਗਿਆ ਲੱਤ ਦਾ। ਉਦਾਂ ਨਾ ਮੇਰੀ ਗੱਲ ਨਹੀਂ, ਬੈਠ ਤਾਂ ਸਹੀ, ਮੇਰੀ ਗੱਲ ਤਾਂ ਸੁਣ ਲੈ।
ਭਾਜੀ, ਮੈਂ ਨਹੀਂ ਏਦਾਂ। ਨਹੀਂ ਭਾਜੀ।
ਮੇਰੀ ਗੱਲ ਤਾਂ ਸੁਣ।
ਮੈਂ ਏਦਾਂ
ਮੇਰੀ ਗੱਲ, ਨਹੀਂ, ਨਹੀਂ, ਨਹੀਂ। ਇਹਨੂੰ ਇੱਕ ਬੰਦਾ ਇਹਨਾਂ ਚੋਂ, ਇੱਕ ਬੰਦਾ। ਦੰਦ ਨਹੀਂ ਕੱਢਣੇ। ਮੇਰੀ ਗੱਲ ਤਾਂ ਸੁਣ।
ਭਾਜੀ, ਮੈਂ ਨਹੀਂ ਦੇ ਸਕਦਾ।
ਮੇਰੀ ਗੱਲ
ਮੈਂ ਨਹੀਂ ਦੇ ਸਕਦਾ ਭਾਜੀ।
ਮੇਰੀ ਗੱਲ ਤਾਂ ਸੁਣ ਲੈ, ਇੱਕ ਮਿੰਟ, ਗੱਲ ਤਾਂ ਸੁਣ ਲੈ ਮੇਰੀ।
ਨਹੀਂ ਭਰਾ, ਮੈਂ ਨਹੀਂ ਦੇ ਸਕਦਾ ਏਦਾਂ ਨਹੀਂ।
ਨਹੀਂ, ਲੱਤ ਥੋੜੀ ਚਾਹੀਦੀ ਆਪਾਂ ਨੂੰ।
ਨਹੀਂ।
ਪਤਾ ਕੀ ਗੱਲ, ਤੂੰ ਮੇਰੀ
ਭਾਜੀ, ਮੇਰੀ ਗੱਲ ਸੁਣ ਭਾਜੀ।
ਮੇਰੀ ਗੱਲ
ਹੱਥ ਲਾਉਣਾ ਹੈ, ਹੱਥ ਲਾਉਣਾ।
ਮੇਰੀ ਇੱਕ ਆ, ਉਹ ਚਲ ਗਿਆ ਆ, ਇੱਕ ਬੰਦਾ ਫੜ ਲਿਆ, ਉਹਦੀ ਲੱਤ ਪਤਲੀ ਆ। ਮੇਰੀ ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਤਾਂ ਸੁਣ ਲੈ।
ਮੈਂ ਮੈਂ
ਮੇਰੀ ਗੱਲ ਤਾਂ ਸੁਣ ਲੈ। ਉਹ ਮੇਰੀ ਗੱਲ ਤਾਂ ਸੁਣ ਲੈ। ਉਹ ਮੇਰੀ, ਯਾਰ, ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਤਾਂ ਸੁਣ ਲੈ।
ਮੈਂ ਨਹੀਂ ਦੇਣਾ ਗੋਡਾ ਗੋਡਾ।
ਉਹ ਅੱਛਾ, ਮੋਨੂ, ਮੇਰੀ ਗੱਲ ਸੁਣ ਲੈ। ਉਹ ਅਸੀਂ ਮਜ਼ਾਕ ਕਰਦੇ ਸੀ, ਉਹ ਅਸੀਂ ਮਜ਼ਾਕ। ਇੱਧਰ ਖੜਾ ਹੋ ਭਰਾਵਾ, ਕੋਈ ਲੱਤ ਨਹੀਂ ਚਾਹੀਦੀ, ਖੜਾ ਹੋ ਪਹਿਲਾਂ।
ਮੈਂ ਨਹੀਂ ਦੇਣਾ ਕੋਈ ਲੱਤ ਲੁੱਤ ਮੇਰੇ।
ਉਹਨੂੰ ਮੈਨੂੰ ਮੇਰੀ ਗੱਲ ਤਾਂ ਸੁਣ ਲੈ। ਅੱਛਾ, ਮੇਰੀ ਗੱਲ ਸੁਣ ਇੱਕ ਮਿੰਟ, ਕੋਲ ਖੜ, ਇੱਧਰ ਮੇਰੇ ਵੱਲ ਦੇਖ।
ਹਾਂ, ਮੈਂ ਨਹੀਂ ਦੇਣਾ ਗੋਡਾ ਗੋਡਾ।
ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ। ਅਸੀਂ ਨਾ ਮਜ਼ਾਕ ਕਰਦੇ ਸੀ। ਉਹ Beeru ਤਾਂ ਜਾਣਦਾ ਹੀ ਸੀ ਇਹਨੂੰ, ਉਹ ਵੀ ਡਰ ਗਿਆ ਯਾਰ। ਅਸੀਂ ਕੋਈ ਗੋਡਾ ਨਹੀਂ ਚਾਹੀਦਾ, ਏਦਾਂ ਲੱਤ ਥੋੜੀ ਮਿਲ ਜਾਂਦੀ ਹੁੰਦੀ। ਤੇਰੀ ਲੱਤ ਪਤਲੀ ਆ, ਉਹਦੀ ਲੱਤ ਮੋਟੀ, ਫਿੱਟ ਹੋ ਜੂਗੀ?
ਹੋ ਜਾਂਦੀ ਹੈ, ਡਾਕਟਰ ਫਿੱਟ ਕਰ ਦਿੰਦੇ।
ਮੇਰੀ ਗੱਲ, ਉਹ ਅੱਛਾ, ਰੋਣਾ ਨਹੀਂ, ਮੇਰੀ ਗੱਲ ਤਾਂ ਸੁਣ ਲਾ। ਅੱਛਾ, ਉਹ ਏਦਾਂ ਡਾਕਟਰ ਨਹੀਂ ਫਿੱਟ ਕਰਦੇ ਹੁੰਦੇ, ਹੁਣ ਉਹਦੀ ਲੱਤ ਆ ਨਾ, ਉਹਨੂੰ ਟਾਈਮ ਲੱਗੂਗਾ ਸੈੱਟ ਹੋਣ ਨੂੰ, ਤੇਰੀ ਲੱਤ ਥੋੜੀ ਚਾਹੀਦੀ ਸਾਨੂੰ। ਉਹ ਤੇਰਾ Beeru ਤਾਂ ਇਹਨੂੰ ਜਾਣਦਾ ਸੀ, ਇਹਦਾ ਯਾਰ ਵੀ ਸੀਗਾ, ਉਹ ਤਾਂ ਉਦਾਂ ਹੀ ਡਰ ਕੇ ਭੱਜ ਗਿਆ। ਤੂੰ ਐਵੇਂ ਹੀ ਰੋਈ ਜਾਂਦਾ, ਡਰਨ ਵਾਲੀ ਗੱਲ ਨਹੀਂ ਹੈਗੀ। ਜਾਂ Beeru ਨੂੰ ਪਹਿਲਾਂ ਫੋਨ, ਉਹਦਾ Beeru ਦਾ ਫੋਨ ਨੰਬਰ ਹੈਗਾ? ਅੱਛਾ, ਮੇਰੀ ਗੱਲ ਸੁਣ, ਅੱਗੇ ਤੋਂ ਕਦੀ ਏਦਾਂ ਕਿਸੇ, ਤੂੰ ਮੈਨੂੰ ਜਾਣਦਾ ਸੀ, Beeru ਤਾਂ ਚੱਲ ਜਾਣਦਾ, ਤੂੰ ਜਾਣਦਾ ਸੀ, ਅੱਗੇ ਤੋਂ ਕਦੀ ਕਿਸੇ ਨਾਲ ਅਣਜਾਣ ਬੰਦੇ ਨਾਲ ਬੈਠੂੰਗਾ ਸਕੂਟਰੀ ਤੇ ਜਾਂ ਕਦੀ ਏਦਾਂ ਆਊਂਗਾ ਕਿਸੇ ਦੇ ਘਰੇ? ਹੈਂ? ਉਹ ਤੇਰਾ ਯਾਰ ਦੋਸਤ ਤੈਨੂੰ ਛੱਡ ਕੇ ਭੱਜ ਗਿਆ, ਚੰਗੀ ਗੱਲ ਆ? ਨਹੀਂ, ਉਦਾਂ ਅਸੀਂ ਮਜ਼ਾਕ ਕਰਦੇ, ਏਦਾਂ ਨਹੀਂ ਕਦੀ ਲੱਤ ਫਿੱਟ ਹੋ ਸਕਦੀ, ਟੈਨਸ਼ਨ ਨਹੀਂ ਲੈਣੀ। ਹੱਥ ਆ ਸਾਫ਼ ਕਰ, ਆਹ ਲੈ ਫੜ, ਆ ਲੈ ਇਹਨਾਂ ਸਾਫ਼ ਕਰ, ਮੂੰਹ ਸਾਫ਼ ਕਰ ਇਹਨਾਂ, ਸਾਫ਼ ਕਰ, ਆ ਲੈ ਇਹਨਾਂ ਸਾਫ਼ ਕਰ, ਆ ਸਾਫ਼ ਕਰ ਇਹਨਾਂ ਮਾੜਾ ਜਿਹਾ, ਆਹ ਮੂੰਹ ਸਾਫ਼ ਕਰ। ਏਦਾਂ ਰੋਈਦਾ ਥੋੜੀ ਹੁੰਦਾ, ਏਦਾਂ ਜ਼ਿਆਦਾ ਥੋੜੀ ਰੋਈਦਾ ਹੁੰਦਾ। ਤੂੰ ਤਾਂ ਨਿਆਣਿਆਂ ਵਾਂਗੂ ਰੋਣ ਲੱਗ ਪਿਆ। ਏਦਾਂ ਥੋੜੀ ਰੋਈਦਾ ਹੁੰਦਾ, ਹੈਂ? ਏਦਾਂ ਥੋੜੀ ਰੋਈਦਾ ਹੁੰਦਾ, ਜੇ ਅਸੀਂ ਲੱਤ ਲੈ ਲਈਏ ਫੇਰ ਦੁਬਾਰਾ।
ਕਰ ਦੋ ਬੰਦ।
ਉਹਦੇ ਲੱਤ ਦਾ ਉਹਦੇ ਸਹੀ ਆ, ਨਹੀਂ ਲੱਤ ਲੈ ਹੁੰਦੀ ਹੁੰਦੀ ਆ ਲੈ।
ਏਦਾਂ ਥੋੜ੍ਹਾ ਲੱਤ ਲੈ ਹੋਣੀ ਆ।
ਆ ਏਦਾਂ ਇਹ ਸੱਟ ਲੱਗੀ ਆ।
ਦੇਖ, ਤੇਰੀ ਲੱਤ ਪਤਲੀ, ਮੇਰੀ ਲੱਤ ਮੋਟੀ, ਕਿੱਥੇ ਲੱਗਣੀ ਇਹ?
ਨਹੀਂ।
ਸਹੀ ਹੈ ਨਾ?
ਇਹਦੀ ਲੱਤ ਪਤਲੀ ਆ, ਦੇਖ।
ਕਿਸੇ ਨਾਲ ਬਹਿ ਕੇ ਨਹੀਂ ਆਣਾ ਕਦੀ ਵੀ, ਠੀਕ ਹੈ? ਏਦਾਂ ਕੋਈ ਵੀ ਕਿਤੇ ਲੈ ਕੇ ਜਾ ਸਕਦਾ ਤੈਨੂੰ, ਠੀਕ ਹੈ?
ਬਾਕੀ ਉਹਨੂੰ ਲੈ ਕੇ ਆਨੇ ਅਸੀਂ ਦੁਬਾਰਾ। ਆ ਮਸੀਂ ਲਿਆਂਦਾ Beeru ਫੜ ਕੇ ਭਰਾਵਾ ਬਾਹਰੋਂ। ਆ ਮੁੰਡਾ ਖਿੱਚ ਕੇ ਲੈ ਕੇ ਆਇਆ Beeru ਨੂੰ। Beeru, ਤੂੰ ਭੱਜ ਗਿਆ ਡਰ ਕੇ। ਤੇਰਾ ਯਾਰ ਦੋਸਤ ਆ ਨਾਲੇ ਸੋਭਾ, ਤੂੰ ਇਹਨੂੰ ਮਿਲਣ ਵੀ ਆਇਆ, ਨਾਲੇ ਤੂੰ ਰੋਣ ਵੀ ਲੱਗ ਪਿਆ, ਰੋ ਕੇ ਵੀ ਚਲਾ ਗਿਆ। ਏਦਾਂ ਲੱਤ ਹੋ ਜਾਂਦੀ ਆ, ਹੈਂ? ਫੇਰ ਆਹ ਦੇਖ, ਆ ਵੀ ਰੋਣ ਲੱਗ ਪਿਆ। ਏਦਾਂ ਲੱਤ ਲੈ ਹੋ ਜੂਗੀ? ਇਹ ਕਹਿੰਦੇ ਡਾਕਟਰ ਵੱਢ ਦੂਗੇ ਲੱਤ ਮੇਰੀ। ਉਹ ਭਰਾਵਾ, ਕੋਈ ਡਾਕਟਰ ਨਹੀਂ ਹੈਗਾ, ਕੋਈ ਕੁਛ ਨਹੀਂ ਹੁੰਦਾ, ਏਦਾਂ ਕੁਛ ਨਹੀਂ ਹੁੰਦਾ ਕਦੀ ਵੀ। ਹੁਣ ਤੇਰੀ ਲੱਤ ਪਤਲੀ ਆ, ਉਹਦੀ ਲੱਤ ਮੋਟੀ ਆ, ਉਹ ਛੋਟਾ ਹਾਥੀ ਆ, ਕਿੱਦਾਂ ਲੱਤ ਹੋ ਜੂਗੀ? ਉਹ ਪਤਲਾ ਹਾਥੀ ਆ ਤੂੰ। ਬਾਕੀ ਇਹ ਆਪਾਂ ਸ਼ੁਗਲ ਉਹਦਾ ਮਜ਼ਾਕ ਕਰਦੇ ਸੀ ਆਪਾਂ। ਅਸੀਂ ਦੋਨਾਂ ਨੇ ਸਲਾਹ ਬਣਾਈ ਸੀ, ਮੈਂ ਕਿਹਾ ਚਲੋ ਵੀ ਅਸੀਂ ਏਦਾਂ ਮਜ਼ਾਕ ਕਰਦੇ ਆਂ ਤੁਹਾਡੇ ਦੋਨਾਂ ਨਾਲ। ਹੈਗਾ ਤੇਰਾ ਯਾਰ, ਤੂੰ ਯਾਰ ਯਾਰੀ ਦੋਸਤੀ ਵਿੱਚ ਡਰ ਗਿਆ, ਮੈਂ ਤਾਂ ਹੈਰਾਨ ਆ ਤੇਰੇ ਤੋਂ।
ਹੈਂ? नहीं, देखो, ऐसा
ਇਹ ਟਾਈਲਾਂ ਵਾਲਾ ਬੰਦਾ ਹੈ, ਇਹ ਟਾਈਲਾਂ ਲਾਉਂਦਾ।